ਕਿ ਸਾਨੂੰ ਪਿਛਲੇ ਵੀ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਸੀ। ਹਰਜਿੰਦਰ ਸਿੰਘ ਕੌਂਸਲਰ, ਮੈਂ ਉਹਨਾਂ ਦਾ ਵੱਡਾ ਬ੍ਰਦਰ ਹੈ। ਉਹ ਉਹਨਾਂ ਨੂੰ ਪਹਿਲਾਂ ਵੀ ਧਮਕੀਆਂ ਆ ਰਹੀਆਂ ਸੀ। ਰਾਤੀ ਉਹ ਫਿਰ 1:30 ਵਜੇ ਦੇ ਟਾਈਮ ਕਰੀਬ ਦੋ ਨਕਾਬਪੋਸ਼ ਆਏ। ਉਹਨਾਂ ਬੂਹੇ ਤੇ ਗੋਲੀਆਂ ਮਾਰੀਆਂ। ਉਹਨਾਂ ਪਹਿਲੇ ਥੱਲੇ ਚੱਲੀ, ਫਿਰ ਉਹਨਾਂ ਸਾਹਮਣੇ ਗੇਟ ਦੇ ਬੂਹੇ ਮਾਰੀਆਂ। ਉਹਨਾਂ ਸਮਝਿਆ ਹਰੇ ਬਾਹਮਣ ਐਮਸੀ ਦਾ ਘਰ ਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ 1:30 ਵਜੇ ਦੀ ਗੱਲ ਹੈ।
ਤੇ ਕੀ ਕਾਰਨ ਹੈ, ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਜੀ, ਵੇਖੋ, ਉਹ ਨਸ਼ੇ ਦਾ ਕੰਮ ਕਰਦੇ ਆ ਜੀ। ਉਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ ਉਹਨਾਂ ਨੇ। ਉਹ ਇਸ ਕਰਕੇ ਬਸ ਉਹ ਇਹਨਾਂ ਤੋਂ ਬਦਲਾ ਲੈਂਦੇ, ਉਹ ਆਂਦੇ ਵੀ ਤੈਨੂੰ ਅਸੀਂ ਕਰੀ ਸਮਝਾਉਣਾ ਆ। ਉਹ ਪਹਿਲੇ ਵੀ ਸਾਡੇ ਚਾਚੇ ਦੇ ਬੇਟੇ ਘਰ ਗੋਲੀਆਂ ਚਲਾਈਆਂ, ਉਹ ਪੁਲਿਸ ਦੀ ਨੌਲੇਜ ਵਿੱਚ ਨੇ। ਪਹਿਲਾਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਸਾਨੂੰ ਧਮਕੀਆਂ ਆ ਰਹੀਆਂ ਕਾਫੀ ਦੇਰ ਤੋਂ, ਦੋ ਤਿੰਨ ਵਾਰੀ ਆ ਚੁੱਕੀਆਂ।
ਕਿੰਨੇ ਕੁ ਫਾਇਰ ਹੋਏ?
ਇਹ ਤਿੰਨ ਤੋਂ ਚਾਰ ਫਾਇਰ ਹੋਏ ਜੀ।
ਰਾਤੀ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਹਨੇਰਾ ਸੀ ਜ਼ਿਆਦਾ, ਇਸ ਕਰਕੇ ਘਰ ਅੰਦਰ ਹੀ ਸਾਰੇ ਬਲੈਕ ਆਊਟ ਦੇ ਕਰਕੇ, ਨਹੀਂ ਤੇ ਭਾਵੇਂ ਸ਼ਾਇਦ ਅਜੇ ਐਮਸੀ ਸਾਹਿਬ ਆ ਰਹੇ ਸੀ, ਉਹ ਵੀ ਇੰਦੌਰ ਗਏ ਸੀ, ਉਹ ਰਸਤੇ 'ਚ ਆ ਰਹੇ ਸੀ, ਉਸੇ ਟਾਈਮ ਉਹ ਵੀ ਆਏ 10-15 ਮਿੰਟ ਤੱਕ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਫੜੇ ਜਾਣੇ ਚਾਹੀਦੇ ਆ। ਸਾਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਕਿਹੜੇ ਬੰਦੇ ਹੈਗੇ, ਅਸੀਂ ਪੁਲਿਸ ਨੂੰ ਵੈਰੀਫਾਈ ਕਰਕੇ ਅਸੀਂ ਦੱਸਾਂਗੇ ਕੌਣ ਸੀ ਉਹ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਰਾਤ ਆਏ ਸੀ ਜੀ, ਚੌਂਕੀ ਇੰਚਾਰਜ ਵੀ ਆਏ ਸੀ, ਚਾਰ ਪੰਜ ਮੁਲਾਜ਼ਮ ਆਏ ਸੀਗੇ, ਉਹ ਦੇਖ ਗਏ ਸੀ ਮੌਕਾ ਜੀ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਇਹੀ ਭਰੋਸਾ ਦਵਾਇਆ ਸੀ, ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਜੀ, ਇਹਨਾਂ ਨੂੰ ਜਲਦੀ ਤੋਂ ਫੜਿਆ ਜਾਵੇ, ਨਹੀਂ ਤੇ ਬਹੁਤ ਬੁਰਾ ਹਾਲ ਹੈ ਜੀ, ਗਲੀ 'ਚ ਲੰਘਣਾ ਸਾਡਾ ਔਖਾ ਜੀ।
ਇੱਥੇ ਕੈਮਰੇ ਵੀ ਲੱਗੇ ਆ?
ਹਾਂਜੀ, ਕੈਮਰੇ ਲੱਗੇ, ਉਹਦੇ ਵਿੱਚ ਸੀਸੀਟੀਵੀ ਬਣੀ ਹੋਈ ਹੈ ਵੀਡੀਓ, ਉਹ ਵੀ ਅਸੀਂ ਪੁਲਿਸ ਨੂੰ ਦਿਖਾਵਾਂਗੇ।
ਨੂੰ ਜੀ ਗੋਲੀ ਚੱਲੀ ਸਾਡੇ ਘਰ।
ਕੀ ਨਾਮ ਮਾਤਾ ਆਪਣਾ?
ਅਮਰੀਕ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੇ ਜੰਡਿਆਲੇ ਦੇ।
ਕੀ ਗੱਲ ਹੋਈ ਰਾਤੀ?
ਰਾਤੀ ਗੋਲੀ ਚੱਲੀ ਜੀ।
ਕਿੰਨੇ ਕੁ ਵਜੇ?
1-1:30 ਵਜੇ।
ਕਿੰਨੇ ਬੰਦੇ ਸੀ ਜਿਹਨੇ ਚਲਾਈ?
ਦੋ ਤਿੰਨ ਬੰਦੇ ਸੀ, ਇੱਥੇ ਤਾਂ ਦੋ ਹੀ ਆਏ ਜੇ, ਪਿੱਛੇ ਆ ਦੋ ਬੰਦੇ ਪਿੱਛੇ ਰਹੇ।
ਮੋਟਰਸਾਈਕਲ ਉਹਨਾਂ ਪਿੱਛੇ ਲਾਏ।
ਹਾਂ, ਪਿੱਛੇ ਲਾਏ ਜੇ ਮੋਟਰਸਾਈਕਲ।
ਇਸ ਤੋਂ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ ਤੇ?
ਹਾਂਜੀ, ਬਾਹਰ ਹਵੇਲੀ ਵੱਲ ਹੋਇਆ ਜੀ।
ਸਾਡੇ ਚਾਚੇ ਦੇ ਬੇਟੇ ਵੱਲ ਹੋਇਆ ਸੀ।
ਹਾਂਜੀ। ਹੋਰ ਸਾਨੂੰ ਖਤਰਾ ਵਾ ਜੀ।
ਇਸ ਤਰ੍ਹਾਂ ਜੀ, ਰਾਤੀ ਕੋਈ 1:30 ਕੁ ਵਜੇ ਦੇ ਲਾਗੇ ਇਨਫੋਰਮੇਸ਼ਨ ਆਈ ਸੀ, ਇਸ ਤਰ੍ਹਾਂ ਤਾਂ ਕੋਈ ਗੋਲੀ ਦੀ ਵਾਰਦਾਤ ਹੋਈ ਹੈ, ਵੀ ਗੋਲੀ ਚੱਲਣ ਦਾ ਕੋਈ ਵਾਕਿਆ ਹੋਇਆ ਆ। ਮੌਕੇ ਦੇ ਉੱਤੇ ਆਪਾਂ ਗਏ ਹਾਂ। ਉੱਥੇ ਇੱਕ ਸਤਨਾਮ ਸਿੰਘ ਸਨ of Joginder Singh ਆ, ਮਹੱਲਾ ਸ਼ੇਖੂਪੁਰਾ ਦਾ ਰਹਿਣ ਵਾਲਾ ਆ, ਉਹਦੇ ਗੇਟ ਦੇ ਉੱਤੇ ਫਾਇਰ ਲੱਗੇ ਆ। ਪਰ ਲੇਕਿਨ ਜਿਹੜੇ ਉਹ ਗਾਂਹ ਉਹਨਾਂ ਦਾ ਜਿਹੜੀ ਉਹ ਉਹਨਾਂ ਨੇ ਸਾਡੇ ਕੋਲ ਅਜੇ ਤੱਕ ਕੋਈ ਕੰਪਲੇਂਟ ਨਹੀਂ ਲਿਖਾਈ, ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਬਿਆਨ ਦਿੱਤਾ ਆ। ਜੋ ਵੀ ਸਾਡੇ ਕੋਲ ਕੰਪਲੇਂਟ ਲਿਖਾਉਣਗੇ ਜਾਂ ਕੋਈ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਅਗਾਂਹ ਅਗਲੀ ਕਾਰਵਾਈ ਜਿਹੜੀ ਉਹ ਆਰੰਭ ਕਰਤੀ ਜਾਏਗੀ।
ਸਰ, ਉਹ ਤਾਂ ਕਹਿੰਦੇ ਅਸੀਂ ਕੰਪਲੇਂਟ ਕੀਤੀ ਹੈ।
ਅਜੇ ਕੋਈ ਸਾਡੇ ਕੋਲ ਕੰਪਲੇਂਟ ਨਹੀਂ ਜੀ ਉਹਨਾਂ ਦੀ ਆਈ।
ਗੋਲੀ ਕਾਰਨ
ਅਸੀਂ ਜ਼ਰੂਰ ਗਏ ਹਾਂ ਜੀ ਉੱਥੇ।
ਸੀਸੀ ਕੈਮਰੇ ਦੀ ਫੁਟੇਜ ਆਈ ਹੈ?
ਫੁਟੇਜ ਆਈ ਹੈ, ਵੇਖਿਆ ਆ। ਉਹ ਹੁਣ ਉਹਨਾਂ ਨੂੰ ਕਿਹਾ ਮੈਨੂੰ ਫੁਟੇਜ ਇੱਕ ਤੇ ਪੇਸ਼ ਕਰੋ, ਉਹ 'ਚ ਕਢਾ ਕੇ ਅਸੀਂ ਸਾਰਾ ਵੇਖੀਏ ਵੀ ਬੰਦੇ ਦੀ ਸ਼ਨਾਖਤ ਕਰੀਏ, ਬੰਦੇ ਕੌਣ ਹੋ ਸਕਦੇ ਆ।